ਵਿੱਚ ਹੈ, ਗੁਰੂ ਨਾਨਕ ਦੀ ਗੁਰਤਾ ਗੱਦੀ ਦਾ ਵਾਰਸ ਹਾਂ, ਪਰ ਤੁਹਾਡੇ ਵਿੱਚ ਜਿਹੜਾ ਬਲ ਸਿਮਰਨ ਕਰਕੇ ਆਉਣਾ ਹੈ, ਉਸ ਬਲ ਦੀ ਤਾਕਤ ਨਾਲ ਹੀ ਤੁਸੀਂ ਇਸ ਦੁਨੀਆ ਵਿੱਚੋਂ ਸੁਖੀ ਜਾ ਸਕਦੇ ਹੋ। ਵਰਨਾ ਇਹ ਯਾਦ ਰੱਖਿਓ, ਸੰਗ ਸਖਾ ਸਭ ਤਜ ਗਏ। ਜਿਉਂ ਜਿਉਂ ਮੌਤ ਮਨੁੱਖ ਦੇ ਨੇੜੇ ਨੂੰ ਆ ਰਹੀ ਹੈ, ਸੰਬੰਧੀ ਦੂਰ ਜਾਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਮੌਤ ਆ ਗਈ, ਮਹਾਰਾਜ ਕਹਿੰਦੇ ਫਿਰ ਕਿਸੇ ਨੇ ਨਾਲ ਨਹੀਂ ਜਾਣਾ। ਸੰਗ ਸਖਾ ਸਭ ਤਜ ਗਏ। ਤਜਣਾ ਕਦੋਂ ਸ਼ੁਰੂ ਹੋਏ? ਜਦੋਂ ਦੇਖ ਲਿਆ ਕਿ ਹੁਣ ਇਹਨੂੰ ਮੌਤ ਆ ਰਹੀ ਹੈ। ਸੰਗ ਸਖਾ ਸਭ ਤਜ ਗਏ, ਉਦੋਂ ਤਾਂ ਛੱਡ ਕੇ ਜਾਂਦੇ ਨੇ। ਤੇ ਜਦੋਂ ਮੌਤ ਆ ਗਈ, ਮਹਾਰਾਜ ਕਹਿੰਦੇ ਕੋਊ ਨਾ ਨਿਭਿਓ ਸਾਥ। ਮਰਨ ਵੇਲੇ ਜਿਹੜੇ ਕਹਿੰਦੇ ਸੀ ਅਸੀਂ ਤੇਰੇ ਪਿੱਛੇ ਜਾਨ ਦੇ ਦਿਆਂਗੇ, ਤੇਰੇ ਲਈ ਆਹ ਕਰ ਦਿਆਂਗੇ, ਤੇਰੇ ਲਈ ਆਹ ਕਰ ਦਿਆਂਗੇ, ਤੇ ਮਹਾਰਾਜ ਕਹਿੰਦੇ ਫਿਰ ਆਖਰ ਨੂੰ ਕੋਈ ਨਿਭਦਾ ਨਹੀਂ, ਸਾਰੇ ਪਿੱਠ ਮਰੋੜ ਕੇ ਲੰਘ ਜਾਂਦੇ। ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਭਿਓ ਸਾਥ, ਕਹੋ ਨਾਨਕ ਇਹ ਬਿਪਤ ਮੈਂ। ਯਾਦ ਰੱਖੀਂ, ਜਦੋਂ ਮੌਤ ਦੀ ਬਿਪਤਾ ਤੇਰੇ ਤੇ ਆਉਣੀ ਹੈ, ਤੇਰੀ ਸਾਹ ਰਗ, ਰਗਨਾਥ ਇਹ ਸਾਹ ਨਾਲੀ ਨੂੰ ਕਿਹਾ, ਤੇਰੀ ਇਸ ਸਵਾਸ ਦੇ ਵਿੱਚ ਜੇ ਵਾਹਿਗੁਰੂ ਦਾ ਸਿਮਰਨ ਹੋਇਆ, ਉਹੀ ਤੇਰੇ ਨਾਲ ਨਿਭੇਗਾ ਉੱਥੇ ਤੱਕ, ਉਹੀ ਨਿਭੇਗਾ। ਇਸੇ ਕਰਕੇ ਕਿਹਾ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤਰ। ਰਾਮ ਨਾਮ ਉਰ ਮੈਂ ਗਹਿਓ। ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਉਸ ਵਾਹਿਗੁਰੂ ਦੇ ਨਾਮ ਨੂੰ ਗ੍ਰਹਿਣ ਕਰ ਲਿਆ, ਜਿਨ੍ਹਾਂ ਨੇ ਇਹਦੇ ਤੇ ਨਿਭ ਗਏ, ਮਹਾਰਾਜ ਕਹਿੰਦੇ ਉਹਨਾਂ ਦੇ ਬੇੜੇ ਪਾਰ ਹੋਣੇ ਨੇ। ਔਰ ਇਹ ਸੰਸਾਰ ਦੀ ਇੱਕ ਮਰਜ਼ਾਦਾ ਹੈ। ਕਹਿੰਦੇ ਕੁਛ ਰਾਹੋਂ ਮੇਂ ਕਟ ਗਈ, ਕੁਛ ਗੁਨਾਹੋਂ ਮੇਂ ਕਟ ਗਈ, ਕੁਛ ਆਹੋਂ ਮੇਂ ਕਟ ਗਈ। ਮੰਜ਼ਿਲ ਪੇ ਜਾਨੇ ਵਾਲੇ ਮੰਜ਼ਿਲ ਪੇ ਜਾ ਮਿਲੇ, ਰਾਸਤੇ ਬਦਲਨੇ ਵਾਲੋਂ ਕੀ ਰਾਸਤੋਂ ਮੇਂ ਕਟ ਗਈ। ਇਹ ਹੁਣ ਅਸੀਂ ਫੈਸਲਾ ਕਰਨਾ ਹੈ, ਜਿੰਨੀ ਜਿੰਨੀ ਉਮਰ ਸਾਡੀ ਲੰਘ ਗਈ, ਪਿੱਛੇ ਜਿਹੜਾ ਕੁਛ ਸਮਾਂ ਲੰਘ ਗਿਆ ਲੰਘ ਗਿਆ, ਆਉਣ ਵਾਲੇ ਸਮੇਂ ਨੂੰ ਸੰਭਾਲੀਏ, ਗੁਰਸਿੱਖੀ ਵਿੱਚ ਕਾਇਮ ਹੋਈਏ। ਦੇਖੋ, ਮੈਂ ਕੱਲ੍ਹ ਵੀ ਇਹ ਬੇਨਤੀ ਕੀਤੀ ਸੀ, ਸਮਾਂ ਸਮਾਪਤ ਹੈ, ਬਸ 5 ਮਿੰਟ ਦੇ ਵਿੱਚ ਮੈਂ ਹੁਣ ਸਮਾਪਤੀ ਕਰ ਦੇਣੀ ਹੈ, ਕਿਉਂਕਿ ਸਮਾਂ ਕਾਫੀ ਹੋ ਚੁੱਕਿਆ ਹੈ। ਇੱਕ ਗੱਲ ਯਾਦ ਰੱਖਿਓ, ਜਿੰਨਾ ਜਿੰਨਾ ਉਮਰ ਦਾ ਹਿੱਸਾ ਸਾਡਾ ਲੰਘ ਗਿਆ, ਜਿਹੜੇ ਜਿਹੜੇ ਚੰਗੇ ਕੰਮ ਉਹਦੇ ਵਿੱਚ ਕੀਤੇ ਹੋਣਗੇ ਉਹ ਤਾਂ ਥਾਂ ਪੈਣਗੇ। ਬਾਕੀ ਜਿਹੜਾ ਕੰਮ ਅਸੀਂ ਇਹ ਸੋਚਦੇ ਨਾ ਅਸੀਂ ਮਾੜਾ ਨਹੀਂ ਕੀਤਾ, ਸਮਾਂ ਉਹ ਵੀ ਕਿਸੇ ਅਰਥ ਨਹੀਂ ਆਉਣਾ, ਉਹ ਵੀ ਵਿਅਰਥ ਹੀ ਹੈ। ਮਾੜੇ ਦਾ ਤਾਂ ਮਾੜਾ ਲੇਖਾ ਬਣ ਗਿਆ, ਚੰਗੇ ਦਾ ਚੰਗਾ ਲੇਖਾ ਬਣ ਗਿਆ। ਜਿਹੜੇ ਸਮੇਂ ਵਿੱਚ ਨਾ ਮਾੜਾ ਕੀਤਾ ਤੇ ਨਾ ਚੰਗਾ ਕੀਤਾ, ਸਮਾਂ ਉਹ ਵੀ ਵਿਅਰਥ ਗਿਆ, ਇਹ ਯਾਦ ਰੱਖਿਓ। ਇਸ ਕਰਕੇ ਵੇਲਾ ਬੰਧ ਨਾ ਸਕਿਓ, ਬੰਧਨ ਕੀ ਬੇਲਾ, ਇਹਨੂੰ ਸੰਭਾਲ ਲਈਏ ਇਸ ਸਮੇਂ ਨੂੰ।
ਤੇ ਸੰਭਾਲਣਾ ਕੀ ਹੈ? ਦੇਖੋ, ਸਭ ਤੋਂ ਪਹਿਲੀ ਬਾਤ ਇਹ ਹੈ, ਖੰਡੇ ਬਾਟੇ ਦਾ ਪਹੁਲ, ਅੰਮ੍ਰਿਤ ਦੀ ਦਾਤ ਲਓ। ਦਾਤ ਲੈ ਕੇ ਅੰਮ੍ਰਿਤਧਾਰੀ ਹੋਵੋ। ਪੰਜ ਪਿਆਰੇ ਸਾਨੂੰ ਨਾਮ ਦਾਨ ਦਿੰਦੇ ਨੇ। ਬਾਣੀ ਦਾ ਦਾਨ, ਨਾਮ ਦਾ ਦਾਨ, ਗੁਰਸਿੱਖੀ ਦਾ ਦਾਨ, ਕੇਸਾਂ ਦਾ ਦਾਨ, ਇਸ਼ਨਾਨ ਦਾ ਦਾਨ, ਜਿਹੜਾ ਰੋਜ਼ ਅਰਦਾਸ ਵਿੱਚ ਮੰਗਦੇ ਆ ਨਾ, ਉਹ ਇਸ ਲਈ ਮੰਗਦੇ ਆ ਕਿ ਜਿਨ੍ਹਾਂ ਨੂੰ ਹਜੇ ਪੰਜਾਂ ਪਿਆਰਿਆਂ ਤੋਂ ਇਹ ਦਾਨ ਨਹੀਂ ਮਿਲੇ, ਤੇ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹਨਾਂ ਨੂੰ ਇਹ ਦਾਨ ਮਿਲ ਜਾਵੇ। ਤੇ ਕਿਤੇ ਇਹ ਨਾ ਹੋਵੇ ਵੀ ਦਾਨ ਮੰਗਦੇ ਆ ਅਰਦਾਸਾਂ ਦੇ ਵਿੱਚ ਤਾਂ ਹੋ ਗਏ 90 ਸਾਲ ਦੇ, ਤੇ ਪਰ ਹਜੇ ਦਾਨ ਦੇ ਅਸੀਂ ਨੇੜੇ ਨਹੀਂ ਲੱਗੇ, ਤੇ ਫਿਰ ਕਿਤੇ ਇਹੀ ਨਾ ਹੋਵੇ ਜਿਹੜਾ ਗੁਰੂ ਨਾਨਕ ਸਾਹਿਬ ਨੇ ਗੋਪਾਲ ਦੱਤ ਨੂੰ ਕਿਹਾ ਸੀ ਨਾ ਵੀ ਏਦਾਂ ਬਗਲਿਆਂ ਦੀ ਸਮਾਧੀ ਨਾਲ ਕੁਝ ਨਹੀਂ ਮਿਲਣਾ। ਇਸ ਕਰਕੇ ਦੂਜੀ ਗੱਲ, ਇਹ ਮਨੋਘੜਤ ਗੱਲਾਂ ਜਿਹੜੀਆਂ ਨੇ, ਇਹਨਾਂ ਦਾ ਖਹਿੜਾ ਛੱਡ ਦਿਓ। ਅੱਜ ਸਾਧ ਸੰਗਤ ਸੋਸ਼ਲ ਮੀਡੀਆ ਚੱਲਦਾ, ਅੱਜ ਘਰ ਘਰ ਗਿਆਨੀ ਪੈਦਾ ਹੋ ਗਿਆ। ਜਿਹਨੇ ਆਪ ਅੰਮ੍ਰਿਤ ਨਹੀਂ ਛਕਣਾ, ਜਿਹਨੇ ਆਪ ਕੇਸ ਨਹੀਂ ਰੱਖਣੇ, ਉਹ ਇੱਕ ਨਵੀਂ ਥਿਉਰੀ ਦੇ ਰਹੇ ਨੇ ਕਿ ਦੇਖੋ ਜੀ, ਕਰਮ ਠੀਕ ਰੱਖੋ, ਕਿਸੇ ਦਾ ਮਾੜਾ ਨਾ ਕਰੋ, ਕਿਸੇ ਨੂੰ ਬੁਰਾ ਨਾ ਕਹੋ, ਤੇ ਲੋੜ ਹੀ ਨਹੀਂ ਹੈਗੀ ਬਾਕੀ ਕਿਸੇ ਚੀਜ਼ ਦੀ। ਫਿਰ ਉਹ ਐਗਜ਼ਾਮਪਲ ਦਿੰਦੇ ਨੇ ਜੀ, ਫਲਾਣੇ ਨੇ ਕਿਰਪਾਨ ਪਾ ਕੇ ਆਹ ਕੰਮ ਕਰ ਲਿਆ, ਫਲਾਣੇ ਨੇ ਦਾੜ੍ਹੀ ਰੱਖੀ ਸੀ, ਇਹ ਕੰਮ ਕਰ ਲਿਆ। ਦੇਖੋ, ਗੁਰੂ ਸਾਹਿਬ ਕੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨਾਲੋਂ ਕੋਈ ਵੱਧ ਸਿਆਣਾ ਜੰਮ ਸਕਦਾ ਇਸ ਦੁਨੀਆ ਤੇ? ਫਿਰ ਮਹਾਰਾਜ ਜੀ ਇਹ ਵਿਧੀ ਵਿਧਾਨ ਬੰਨ੍ਹ ਦਿੰਦੇ ਵੀ ਜਿਹੜੇ ਇਸ ਕਿਸਮ ਦੇ ਲੋਕ ਹੁੰਦੇ ਨੇ, ਉਹਨਾਂ ਨੂੰ ਲੋੜ ਨਹੀਂ ਹੈ ਅੰਮ੍ਰਿਤ ਦੀ। ਇਹ ਕਿਉਂ ਵਿਧਾਨ ਦਿੱਤਾ? ਛੋਟੀ ਜਿਹੀ ਸਾਡੇ ਸਾਹਮਣੇ ਐਗਜ਼ਾਮਪਲ ਹੈ ਵੀ ਜਿਹੜਾ ਬੱਚਾ ਸਕੂਲ ਨਾ ਜਾਵੇ, ਭਾਵੇਂ ਉਹ ਇੱਧਰੋਂ ਉੱਧਰੋਂ ਜਿੰਨੀ ਮਰਜ਼ੀ ਵਿੱਦਿਆ ਇਕੱਠੀ